ਹੋ ਦੀਨਾਨਾਥ ਨਾਮ ਤੇਰਾ ਦੁਨੀਆ ਚ ਤਾਰਦੀ, ਦੀਨਾਨਾਥ ਨਾਮ ਤੇਰਾ ਦੁਨੀਆ ਚ ਤਾਰਦੀ, ਤੇਰੇ ਹੱਥ ਵਿੱਚ ਡੋਰੀ ਸਾਰੇ ਸੰਸਾਰ ਦੀ, ਤੁਹਾਡੇ ਹੱਥ ਵਿੱਚ ਡੋਰੀ।
ਹੋ ਤੁਸਾਂ ਤੋਂ ਬਿਨਾਂ ਨੀ ਕੱਖ ਬਣਦਾ ਜਹਾਨ ਦਾ, ਤੁਸਾਂ ਤੋਂ ਬਿਨਾਂ ਨੀ ਕੱਖ ਬਣਦਾ ਜਹਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹੋ ਰਿਸ਼ੀ ਮੁਨੀ ਭਾਲ ਥੱਕੇ ਭੇਦ ਤੇਰਾ ਪਾਇਆ ਨਾ, ਜੋਗੀ ਰਿਸ਼ੀ ਭਾਲ ਥੱਕੇ ਭੇਦ ਤੇਰਾ ਪਾਇਆ ਨਾ, ਲੱਭਦੇ ਪਹਾੜੀਆਂ 'ਚ ਕਿਤੋਂ ਤੂੰ ਥਿਆਇਆ ਨਾ, ਲੱਭਦੇ ਪਹਾੜੀਆਂ ਮੇ।
ਹੋ ਕੋਨਾ ਕੋਨਾ ਭਾਲ ਥੱਕੇ ਜਿਮੀ ਅਸਮਾਨ ਦਾ, ਕੋਨਾ ਕੋਨਾ ਭਾਲ ਥੱਕੇ ਜਿਮੀ ਅਸਮਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹੋ ਬਰਮਾ ਸਾਜੀ ਜਾਵੇ ਵਿਸ਼ਨੂੰ ਹੈ ਪਾਲਦਾ, ਬਰਮਾ ਸਾਜੀ ਜਾਵੇ ਵਿਸ਼ਨੂੰ ਹੈ ਪਾਲਦਾ, ਸ਼ੰਕਰ ਸ਼ਿੰਗਾਰ ਕਰੇ ਰੂਪ ਧਾਰ ਕਾਲ ਦਾ, ਸ਼ੰਕਰ ਸ਼ਿੰਗਾਰ ਕਰੇ।
ਹੋ ਤੁਸਾਂ ਦੇ ਨਜ਼ਾਰੇ ਦਾਤਾ, ਤੁਸਾਂ ਦੇ ਨਜ਼ਾਰੇ ਦਾਤਾ, ਬੰਦਾ ਨੀ ਪਛਾਣਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹੋ ਦੱਸਦੇ ਗ੍ਰੰਥ ਜਦੋਂ ਹਾਨੀ ਹੋਵੇ ਧਰਮ ਦੀ, ਕਹਿੰਦੇ ਨੇ ਗ੍ਰੰਥ ਜਦੋਂ ਹਾਨੀ ਹੋਵੇ ਧਰਮ ਦੀ, ਜੋਤ ਪੈਦਾ ਹੁੰਦੀ ਤੇਰੀ ਬਰਮ ਚੋਂ ਬਰਮ ਦੀ, ਜੋਤ ਪੈਦਾ ਹੋਵੇ ਤੇਰੀ।
ਹੋ ਆਉਂਦੇ ਹੋ ਪਧਾਰਾ ਰੂਪ ਧਾਰ ਭਗਵਾਨ ਦਾ, ਆਉਣੇ ਹੋ ਪਧਾਰਾ ਰੂਪ ਧਾਰ ਭਗਵਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹੋ ਕਈ ਪੁੱਤ ਪੁੱਤਰਾਂ ਚ, ਕਈ ਪੁੱਤ ਪੁੱਤਰਾਂ ਚ ਲਾਡ ਪੈ ਲਡਾਉਂਦੇ ਨੇ, ਕਈ ਪੁੱਤ ਪੁੱਤਰਾਂ ਚ ਲਾਡ ਪੈ ਲਡਾਉਂਦੇ ਨੇ, ਕਈ ਅਣਸਾਨ ਤੇਰੇ ਔਂਤਰੇ ਕਹਾਉਂਦੇ ਨੇ, ਕਈ ਅਣਸਾਨ ਜੱਗੋਂ।
ਹੋ ਚਿੱਤ ਚ ਦਰਸ਼ ਚਾਹੁੰਦੇ ਚੰਗੀ ਸੰਤਾਨ ਦਾ, ਚਿੱਤ ਚ ਦਰਸ਼ ਚਾਹੁੰਦੇ ਚੰਗੀ ਸੰਤਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਆਓ ਦਰਸ਼ਨੀ ਜਵਾਨ ਦੇਖੇ ਦਰ ਦਰ ਮੰਗਦੇ, ਦਰਸ਼ਨੀ ਜਵਾਨ ਦੇਖੇ ਦਰ ਦਰ ਮੰਗਦੇ, ਹੱਥ ਲਾਇਆ ਮੈਲੇ ਹੁੰਦੇ ਮਾਰੇ ਭੁੱਖ ਨੰਗ ਦੇ, ਹੱਥ ਲਾਇਆ ਮੈਲੇ ਹੁੰਦੇ।
ਹੋ ਕਈ ਇੱਥੇ ਖਾਣਾ ਖਾਂਦੇ 36 ਪਕਵਾਨ ਦਾ, ਕਈ ਇੱਥੇ ਖਾਣਾ ਖਾਂਦੇ 36 ਪਕਵਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹੋ ਰਾਜੇ ਤੋਂ ਮਗਾਵੇਂ ਭੀਖ, ਰਾਜੇ ਤੋਂ ਮਗਾਵੇਂ ਭੀਖ, ਕੰਗਲੇ ਨੂੰ ਰਾਜ ਦੇ। ਰਾਜੇ ਤੋਂ ਮਗਾਵੇਂ ਭੀਖ, ਕੰਗਲੇ ਨੂੰ ਰਾਜ ਦੇ। ਜਾਵਾਂ ਬਲਹਾਰੇ ਤੇਰੇ ਐਸੇ ਮਹਾਰਾਜ ਦੇ, ਜਾਵਾਂ ਬਲਹਾਰੇ ਤੇਰੇ।
ਓ ਸ਼ਿਵ ਦਿੱਤਾ ਦਾਸ ਗੱਲਾਂ ਸੱਚੀਆਂ ਬਖਾਨ ਦਾ, ਸ਼ਿਵ ਦਿੱਤਾ ਦਾਸ ਗੱਲਾਂ ਸੱਚੀਆਂ ਬਖਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।